ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਕਹਿੰਦੇ ਨਹੀਂ ਹੁੰਦੇ ਵੀ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਕਾਢ ਮਾਂ ਬਣ ਕੇ ਆਉਂਦੀ ਆ। ਜਿਵੇਂ ਜਿਵੇਂ ਆਪਾਂ ਨੂੰ ਸਮੱਸਿਆਵਾਂ ਆਉਣਗੀਆਂ ਆਪਣੀ ਜ਼ਿੰਦਗੀ ਦੇ ਵਿੱਚ, ਉਵੇਂ ਉਵੇਂ ਤਰ੍ਹਾਂ ਫਿਰ ਜਿਹੜੇ ਵਿਗਿਆਨੀ ਨੇ ਉਹ ਕਾਢ ਲੈ ਕੇ ਆਉਂਦੇ ਨੇ। ਜਿਹੜੀ ਕਾਢ ਹੁੰਦੀ ਆ, ਉਹਨੂੰ ਮਾਂ ਕਹਿੰਦੇ ਆ। ਤੇ ਇਸੇ ਤਰ੍ਹਾਂ ਦੋਸਤੋ, ਆਪਾਂ ਨੂੰ ਖੇਤੀਬਾੜੀ ਦੇ ਵਿੱਚ ਬਹੁਤ ਸਮੱਸਿਆਵਾਂ ਆਉਂਦੀਆਂ ਨੇ ਤੇ ਉਹਨਾਂ ਦਾ ਇੱਕ ਕਾਢ ਲੈ ਕੇ ਆਇਆ, ਸੁੱਕਾ ਕੱਦੂ। ਸੁੱਕਾ ਕੱਦੂ ਦੇਖੋ, ਜਿਵੇਂ ਕਿ ਪਾਣੀ ਦੀ ਸਮੱਸਿਆ ਆ ਰਹੀ ਆ ਵੀ ਆਪਣਾ ਪਾਣੀ ਦਾ ਲੈਵਲ ਨੀਚੇ ਜਾਈ ਜਾ ਰਿਹਾ। ਵੈਸੇ ਮੈਂ ਕਈ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਸਾਰਾ ਅਟੈਕ ਜ਼ਿਮੀਂਦਾਰ ਨੂੰ ਨਾ ਦਿੱਤਾ ਜਾਵੇ। ਪਾਣੀ ਮੁਕਾਉਣ ਵਾਲੇ ਆਪਾਂ ਸਾਰੇ ਜਾਣੇ ਆ। ਹਰੇਕ ਬੰਦਾ ਹਰੇਕ ਖੇਤਰ ਦੇ ਵਿੱਚ ਪਾਣੀ ਦੀ ਵਰਤੋਂ ਕਰਦਾ। ਜ਼ਿਮੀਂਦਾਰ ਤਾਂ ਸਿਰਫ 2-3 ਮਹੀਨੇ ਵਰਤੋਂ ਕਰਦਾ। ਜ਼ਿਮੀਂਦਾਰ ਦਾ ਪਾਣੀ ਦਿਖਦਾ ਆ। ਥੋੜ੍ਹਾ ਜਿਹਾ ਮੈਂ ਆਪਣੇ ਵਿਸ਼ੇ ਤੋਂ ਹਟ ਕੇ ਤੁਹਾਨੂੰ ਇੱਕ ਗੱਲ ਦੱਸ ਦਿੰਦਾ। ਜ਼ਿਮੀਂਦਾਰ ਦਾ ਪਾਣੀ ਖੁੱਲ੍ਹੇਆਮ ਦਿਖਦਾ ਆ, ਹਰੇਕ ਕੋਈ ਚੱਕ ਕੇ ਵੀਡੀਓ ਬਣਾ ਕੇ ਪਾ ਦਿੰਦਾ ਵੀ ਆਹ ਦੇਖੋ, ਜ਼ਿਮੀਂਦਾਰ ਨੇ ਪਾਣੀ ਖਿਲਾਰਿਆ ਪਿਆ। ਹੋਰਾਂ ਫੈਕਟਰੀਆਂ ਦੇ ਵਿੱਚ ਚਾਰ ਦੀਵਾਰੀ ਦੇ ਵਿੱਚ ਬਹੁਤ ਪਾਣੀ ਧਰਤੀ ਵਿੱਚੋਂ ਕੱਢਿਆ ਜਾਂਦਾ, ਦੁਬਾਰੇ ਫਿਰ ਧਰਤੀ ਵਿੱਚ ਪਾਇਆ ਜਾਂਦਾ। ਉਹ ਜਿਹੜਾ ਪਾਣੀ ਆ, ਉਹ ਬਹੁਤ ਜ਼ਿਆਦਾ ਨੁਕਸਾਨਦੇਹ ਆ। ਉਹ 12 ਮਹੀਨੇ 30 ਦਿਨ ਚੱਲਦਾ, ਉਹ ਪਰਦੇ 'ਚ ਆ, ਜ਼ਿਮੀਂਦਾਰ ਦਾ ਉਹ ਖੁੱਲ੍ਹੇ ਵਿੱਚ ਆ, ਹੈ ਨਾ, ਆਮ 'ਚ। ਚਲੋ ਆਪਾਂ ਆਪਣੇ ਵਿਸ਼ੇ 'ਤੇ ਆਉਣੇ ਆ। ਦੋਸਤੋ, ਜਿਹੜਾ ਸੁੱਕਾ ਕੱਦੂ ਆ, ਇਹ ਪਿਛਲੇ 2008 ਦੇ ਵਿੱਚ ਸ਼ੁਰੂਆਤ ਹੋਈ ਸੀ। 16 ਕੁ ਸਾਲ ਇਹਦੇ ਵਿੱਚ ਹੋ ਚੁੱਕੇ ਨੇ। ਆਪਣੇ ਪ੍ਰੋਫੈਸਰ ਸਾਹਿਬ ਦਲੇਰ ਜੀ ਨੇ, ਉਹਨਾਂ ਨੇ ਦੱਸਿਆ ਸੀ ਵੀ 2008 ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕਰੀ ਸੀ। ਤੇ ਆਪਾਂ ਨੇ ਇਸ ਵਾਰੀ 1 ਕਿੱਲਾ ਸੁੱਕੇ ਕੱਦੂ ਦਾ ਟਰਾਇਲ ਲਗਾਉਣ ਜਾ ਰਹੇ ਹਾਂ। ਤੇ ਤੁਸੀਂ ਆਹ ਦੇਖ ਸਕਦੇ ਹੋ ਵੀ ਮੈਂ ਸੁਹਾਗਾ ਮਾਰੀ ਜਾ ਰਿਹਾ ਖੇਤ ਦੇ ਵਿੱਚ, ਤੇ ਸੁਹਾਗਾ ਝੋਨੇ ਤੋਂ ਪਹਿਲਾਂ ਮਾਰ ਰਿਹਾ। ਇਹ ਜਿਹੜਾ ਸੁਹਾਗਾ ਵੱਜ ਰਿਹਾ, ਸੁੱਕੇ ਕੱਦੂ ਕਰਕੇ ਹੀ ਵੱਜ ਰਿਹਾ ਆਪਣੇ ਖੇਤ ਦੇ ਵਿੱਚ। ਭਾਵ ਕਿ ਆਪਾਂ ਸੁੱਕੇ ਦੇ ਵਿੱਚ ਕੱਦੂ ਕਰੀ ਜਾ ਰਹੇ ਹਾਂ। ਜਿਹੜੀ ਇਹ ਕਾਢ ਆ, ਇਹ ਸੁੱਕੇ ਕੱਦੂ ਦੀ ਆਪਾਂ ਤੁਹਾਨੂੰ ਪੂਰੀ ਵਿਸਤਾਰ ਪੂਰਵਕ ਦੇ ਨਾਲ ਇਹ ਵੀਡੀਓ ਦੇ ਵਿੱਚ ਹੁਣ ਅੱਗੇ ਦੱਸ ਦਿੰਦੇ ਹਾਂ ਜੀ। ਦੋਸਤੋ, ਸੁੱਕਾ ਕੱਦੂ ਕਰਨ ਤੋਂ ਪਹਿਲਾਂ ਸਭ ਤੋਂ ਵੱਡੀ ਸ਼ਰਤ ਤਾਂ ਇਹ ਆ ਵੀ ਤੁਹਾਡਾ ਜਿਹੜਾ ਖੇਤ ਆ ਸੰਜਮਾ ਹੋਣਾ ਚਾਹੀਦਾ। ਭਾਵ ਕਿ ਉਹਦੇ ਵਿੱਚ ਕੋਈ ਮੱਕੀ ਜਾਂ ਕੋਈ ਹੋਰ ਤੀਜੀ ਫਸਲ, ਮੂੰਗੀ ਵਗੈਰਾ ਨਹੀਂ ਹੋਣੀ ਚਾਹੀਦੀ, ਜਿਹਦਾ ਕਿ ਰਹਿੰਦ ਖੂੰਹਦ ਖੇਤ ਵਿੱਚ ਨਾ ਹੋਵੇ। ਭਾਵ ਕਿ ਤੁਹਾਡੇ ਕਣਕ ਵਾਲੇ ਖੇਤ ਹੈਗੇ ਨੇ, 2 ਮਹੀਨੇ ਤੋਂ ਖੇਤ ਤੁਹਾਡੇ ਖਾਲੀ ਪਏ ਨੇ ਤੇ ਉਹ ਵਧੀਆ ਪਿਓਰ ਮਿੱਟੀ ਆ ਉਹਦੇ ਵਿੱਚ, ਹੋਰ ਕੋਈ ਚੀਜ਼ ਨਹੀਂ ਹੈਗੀ ਰਹਿੰਦ ਖੂੰਹਦ ਫਸਲਾਂ ਦੀ, ਤਾਂ ਹੀ ਤੁਸੀਂ ਉਹਦੇ ਉੱਪਰ ਸੁਹਾਗਾ ਜਿਹੜਾ ਦੇ ਸਕੋਗੇ। ਜੇਕਰ ਮੱਕੀ ਵਾਲੇ ਵਾਹਣ ਨੇ, ਉਹਨਾਂ ਵਿੱਚ ਸੁੱਕਾ ਕੱਦੂ ਨਹੀਂ ਹੋਵੇਗਾ, ਮੂੰਗੀ ਵਾਲੇ ਵਾਹਣ ਨੇ, ਉਹਨਾਂ ਵਿੱਚ ਸੁੱਕਾ ਕੱਦੂ ਨਹੀਂ ਹੋਵੇਗਾ, ਜਾਂ ਕੋਈ ਹੋਰ ਫਸਲ ਆ, ਉਹਦੇ ਵਿੱਚ ਰਹਿੰਦ ਖੂੰਹਦ ਉਹ ਫਸਲ ਦੀ ਹੈਗੀ ਆ, ਤਾਂ ਸੁੱਕਾ ਕੱਦੂ ਨਹੀਂ ਹੋਵੇਗਾ। ਕਰਨਾ ਤਾਂ ਆਪਾਂ ਗਿੱਲਾ ਕੱਦੂ ਸੀ। ਆਹ ਨਾਲ ਤੁਸੀਂ ਆਪਣਾ ਖੇਤ ਦੇਖ ਸਕਦੇ ਹੋ, 4 ਕਿੱਲਿਆਂ ਦਾ ਘੇਰਾ ਆ, ਉਹਦੇ ਵਿੱਚ 3 ਕਿੱਲੇ ਪਹਿਲਾਂ ਆਪਾਂ ਨੇ ਕੱਦੂ ਕਰਕੇ ਕੀਤੇ ਪਏ ਨੇ, ਉਹਦੇ ਵਿੱਚ ਝੋਨਾ ਲੱਗਣ ਲਈ ਤਿਆਰ ਆ। ਪਰ ਆਪਾਂ ਨੇ ਆਹ 1 ਕਿੱਲਾ ਛੱਡ ਲਿਆ ਸੀ। 1 ਕਿੱਲਾ ਸੁੱਕਾ ਕੱਦੂ ਕਰਨ ਦੇ ਲਈ ਆਪਾਂ ਨੇ ਇਹਦੇ ਵਿੱਚ ਪਹਿਲਾਂ ਤਾਂ ਦੋ ਹੁਰ ਹਲਾਂ ਦੀ ਮਾਰੀ, ਵਧੀਆ ਡੂੰਘੇ ਰੱਖ ਕੇ ਜੌਂਡੀਅਰ 4 ਵੀਲ ਦੇ ਨਾਲ ਵਧੀਆ ਡੂੰਘੇ ਰੱਖ ਕੇ ਦੋਹਰ ਹਲਾਂ ਦੀ ਲਗਾ ਦਿੱਤੀ। ਦੋਹਰ ਹਲਾਂ ਤੋਂ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ 5 ਵਾਰੀ ਸੁਹਾਗਾ ਮਾਰਾਂਗੇ। 5 ਵਾਰੀ ਸੁਹਾਗਾ ਇਸ ਕਰਕੇ ਮਾਰਾਂਗੇ ਕਿਉਂਕਿ ਜਿਹੜਾ ਆਪਣਾ ਖੇਤ ਹੈ ਇਹ ਰਵੇਸਲਾ ਜਿਹਾ, ਇਹ ਜ਼ਿਆਦਾ ਡਾਕਰ ਨਹੀਂ ਹੈਗਾ। ਡਾਕਰ ਵਾਹਣਾਂ ਦੇ ਵਿੱਚ 2 ਤੋਂ 3 ਵਾਰੀ ਸੁਹਾਗਾ ਬਹੁਤ ਆ, ਪਰ ਰਵੇਸਲੇ ਖੇਤਾਂ ਵਿੱਚ 4 ਵਾਰੀ ਸੁਹਾਗਾ ਬਹੁਤ ਜ਼ਰੂਰੀ ਆ। ਪਰ ਆਪਾਂ 4 ਤੋਂ ਦੀ ਵੀ ਬਜਾਏ ਆਪਾਂ 5 ਵਾਰੀ ਤੱਕ ਲੈ ਗਏ। ਤੇ ਹੁਣ ਆਹ ਦੇਖ ਸਕਦੇ ਹੋ ਤੁਸੀਂ ਸਕਰੀਨ ਤੇ, ਤੀਜੀ ਵਾਰੀ ਸੁਹਾਗਾ ਇਹਦੇ ਤੇ ਵੱਜੀ ਜਾ ਰਿਹਾ। ਪਹਿਲਾਂ ਆਪਾਂ 2 ਵਾਰੀ ਸੁਹਾਗਾ ਮਾਰਤਾ ਤੇ ਨਾਲ ਨਾਲ ਆਪਾਂ ਇੱਕ ਬੈਗ ਯੂਰੀਏ ਦਾ ਪਾ ਰਹੇ ਹਾਂ। ਵੈਸੇ ਦੇਖੋ, ਯੂਰੀਆ ਬਹੁਤ ਕਿਸਾਨ ਭਰਾ ਝੋਨੇ ਵਿੱਚ ਕੱਦੂ ਤੋਂ ਪਹਿਲਾਂ ਪਾਉਂਦੇ ਨੇ ਕਿ ਨਹੀਂ ਪਾਉਂਦੇ, ਅਲੱਗ-ਅਲੱਗ ਮਤਭੇਦ ਨੇ ਇਹਦੇ ਤੇ, ਆਪਾਂ ਫਿਰ ਕਦੇ ਵਿਚਾਰ ਚਰਚਾ ਕਰ ਲਾਂਗੇ। ਪਰ ਆਪਾਂ ਇੱਕ ਬੈਗ ਯੂਰੀਏ ਦਾ ਜ਼ਰੂਰ ਇੱਕ ਇਹਦੇ ਵਿੱਚ ਖਿਲਾਰ ਰਹੇ ਹਾਂ ਕਿਉਂਕਿ ਆਪਣਾ ਖੇਤ ਥੋੜ੍ਹਾ ਰਵੇਸਲਾ ਜ਼ਿਆਦਾ, ਇਹਦੇ ਵਿੱਚ ਝੋਨਾ ਮੱਚ ਕੇ ਚੱਲਦਾ ਆ। ਜੇਕਰ ਆਪਾਂ ਯੂਰੀਆ ਪਹਿਲਾਂ ਪਾ ਦਾਂਗੇ ਤਾਂ ਪਾਣੀ ਠੰਡਾ ਰਹਿੰਦਾ ਆ ਤੇ ਝੋਨਾ ਤੁਹਾਡਾ ਮੱਚ ਕੇ ਨਹੀਂ ਚੱਲੇਗਾ। ਤੇ ਸਿਰਫ ਯੂਰੀਆ ਹੀ ਪਾਇਆ ਜਾਵੇ ਕਿਸਾਨ ਭਰਾਵੋ, ਪਟਾਸ, DAP, ਹੋਰ ਐਰਾ ਵਗੈਰਾ ਚੀਜ਼ਾਂ ਕੱਦੂ ਤੋਂ ਪਹਿਲਾਂ ਨਾ ਪਾਈਆਂ ਜਾਣ। ਕਿਸਾਨ ਭਰਾਵੋ, ਜੇਕਰ ਆਪਾਂ ਸੁੱਕੇ ਕੱਦੂ ਦਾ ਫਾਇਦੇ ਦੀ ਗੱਲ ਕਰੀਏ, ਸੁੱਕੇ ਕੱਦੂ ਦੇ ਵਿੱਚ ਆਪਾਂ ਨੂੰ ਸਭ ਤੋਂ ਵੱਡਾ ਫਾਇਦਾ ਤਾਂ ਇਹ ਆ ਵੀ ਪਾਣੀ ਦਾ ਰੀਚਾਰਜ ਧਰਤੀ ਵਿੱਚ ਦੁਬਾਰੇ ਵਧੀਆ ਹੁੰਦਾ ਆ। ਸੁੱਕੇ ਕੱਦੂ ਦੇ ਵਿੱਚ 80% ਪਾਣੀ ਧਰਤੀ ਵਿੱਚ ਦੁਬਾਰਾ ਰੀਚਾਰਜ ਕੀਤਾ ਜਾਂਦਾ ਆ, ਪਰ ਜਿਹੜਾ ਗਿੱਲਾ ਕੱਦੂ ਹੁੰਦਾ ਉਹਦੇ ਵਿੱਚ 40-45% ਹੀ ਪਾਣੀ ਦੁਬਾਰੇ ਰੀਚਾਰਜ ਹੁੰਦਾ, ਜਦ ਕਿ ਜਿਹੜਾ 50-55% ਪਾਣੀ ਆ ਉਹ ਭਾਫ ਵਿੱਚ ਬਣ ਕੇ ਉੱਡ ਜਾਂਦਾ ਆ। ਦੂਜਾ ਫਾਇਦਾ ਕਿਸਾਨ ਭਰਾਵੋ ਇਹ ਆ ਵੀ ਝੋਨਾ ਲਗਾਉਣਾ ਲੇਬਰ ਨੂੰ ਆਸਾਨ ਹੋ ਜਾਂਦਾ ਆ। ਜਿਹੜਾ ਆਪਾਂ ਕੱਦੂ ਕਰਦੇ ਹਾਂ ਹਲਾਂ ਤਵੀਆਂ ਦੇ ਨਾਲ, ਉਹਦੇ ਵਿੱਚ ਤਾਂ ਕੱਦੂ ਕਰਦੇ ਕਰਦੇ ਰੇਗ ਬਣ ਜਾਂਦੀ ਹੈ ਅਤੇ ਲੇਬਰ ਨੂੰ ਲਗਾਉਣਾ ਕਈ ਵਾਰੀ ਟਾਈਟ ਹੋ ਜਾਂਦੀਆਂ ਨੇ ਜ਼ਮੀਨਾਂ, ਔਖਾ ਹੁੰਦਾ। ਪਰ ਸੁੱਕੇ ਕੱਦੂ ਵਿੱਚ ਲੇਬਰ ਜਿਹੜੀ ਉਹ ਆਸਾਨ ਤਰੀਕੇ ਦੇ ਨਾਲ ਝੋਨਾ ਲਗਾ ਦਿੰਦੀ ਆ। ਜਿਹੜਾ ਅਗਲਾ ਫਾਇਦਾ ਸੁੱਕੇ ਕੱਦੂ ਦਾ, ਉਹ ਸਭ ਤੋਂ ਜ਼ਿਆਦਾ ਵਧੀਆ ਫਾਇਦਾ ਆ। ਜੇਕਰ ਤੁਹਾਡੀ ਧਰਤੀ ਦਲਦਲੀ ਆ ਜਾਂ ਕਰ ਤੁਸੀਂ ਨੇ ਧਰਤੀ ਦੇ ਵਿੱਚ ਮਿੱਟੀ ਪਾਈ ਆ, 2.5-3 ਫੁੱਟ ਮਿੱਟੀ ਪਾਈ ਆ, ਜਾਂ MB plough ਮਾਰਿਆ ਤੁਸੀਂ, ਕਣਕ ਬਿਜਾਈ ਸਮੇਂ MB plough ਮਾਰਿਆ ਹੋਇਆ, ਤਾਂ ਤੁਹਾਡੇ ਜਿਹੜੇ ਟਰੈਕਟਰ ਨੇ ਕੱਦੂ ਕਰਨ ਸਮੇਂ ਧਸੀ ਜਾਣਗੇ, ਟਰੈਕਟਰ ਬੈਠ ਜਾਣਗੇ, ਟੋਚਨ ਪਾ ਪਾ ਕੇ ਕੱਢਣੇ ਪੈਣਗੇ। ਪਰ ਜੇਕਰ ਤੁਸੀਂ ਸੁੱਕਾ ਕੱਦੂ ਇਸ ਤਰੀਕੇ ਨਾਲ ਕਰਦੇ ਹੋ ਜਿਵੇਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਤਾਂ ਤੁਹਾਡਾ ਇੱਦਾਂ ਦੇ ਖੇਤਾਂ ਦੇ ਵਿੱਚ ਟਰੈਕਟਰ ਧਸਣ ਵਾਲੀਆਂ ਸਮੱਸਿਆਵਾਂ ਨਹੀਂ ਆਉਣਗੀਆਂ। ਤੁਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜੀਰੀ ਲਗਾ ਸਕੋਗੇ। ਤੇ ਕਿਸਾਨ ਭਰਾਵੋ, ਅਗਲਾ ਜਿਹੜਾ ਸਭ ਤੋਂ ਵੱਡਾ ਫਾਇਦਾ ਇਹ ਆ ਵੀ ਸੁੱਕਾ ਕੱਦੂ ਦੇ ਨਾਲ ਤੁਹਾਡਾ ਝੋਨਾ ਗਰੋਥ ਬਹੁਤ ਜਲਦੀ ਫੜਦਾ ਆ। ਬਾਕੀ ਆਪਾਂ ਤੁਹਾਨੂੰ ਆਉਣ ਵਾਲੇ ਬਲੌਗ ਦੇ ਵਿੱਚ ਵੀ ਦਿਖਾ ਦਿਆ ਕਰਾਂਗੇ ਵੀ ਗਰੋਥ ਕਿੰਨੀ ਕੁ ਵੱਧਦਾ, ਕਿੰਨੀ ਘੱਟ ਆ। ਪਰ ਗਰੋਥ ਇਹ ਗੱਲ ਦੱਸਣ ਵਿੱਚ ਬਹੁਤ ਆਈ ਆ ਵੀ ਬਹੁਤ ਹੀ ਜਲਦੀ ਤੁਹਾਡਾ ਝੋਨਾ ਗਰੋਥ ਕਰੇਗਾ ਤੇ ਜਿਹੜੀਆਂ ਉਹਦੀਆਂ ਰੂਟਸ ਨੇ ਉਹ ਡੂੰਘੀਆਂ ਜਾਣਗੀਆਂ, ਜਦ ਕਿ ਆਪਾਂ ਗਿੱਲਾ ਕੱਦੂ ਕਰਕੇ ਉਹਦਾ ਲੈਂਟਰ ਬਣਾ ਦਿੰਦੇ ਹਾਂ, ਝੋਨੇ ਦੀਆਂ ਰੂਟਸ ਡੂੰਘੀਆਂ ਨਹੀਂ ਜਾ ਪਾਉਂਦੀਆਂ, ਜੜ੍ਹਾਂ ਡੂੰਘੀਆਂ ਨਹੀਂ ਜਾਂਦੀਆਂ, ਪਰ ਸੁੱਕੇ ਕੱਦੂ ਦੇ ਵਿੱਚ ਜੜ੍ਹਾਂ ਬਹੁਤ ਜ਼ਿਆਦਾ ਡੂੰਘੀਆਂ ਚਲੀਆਂ ਜਾਂਦੀਆਂ ਨੇ। ਅਤੇ ਕਿਸਾਨ ਭਰਾਵੋ, ਸੁੱਕਾ ਕੱਦੂ ਕਰਨ ਦੇ ਨਾਲ ਤੁਹਾਡਾ ਕਣਕ ਦਾ ਝਾੜ ਵੀ ਜ਼ਰੂਰ ਵਧੇਗਾ, ਕਿਉਂਕਿ ਧਰਤੀ ਪੋਲੀ ਰਹੇਗੀ ਜਦ ਤੱਕ ਧਰਤੀ ਠੰਡੀ ਵੀ ਰਹੇਗੀ ਅਤੇ ਤੁਹਾਡਾ ਕਣਕ ਦਾ ਝਾੜ ਵੀ ਬਹੁਤ ਵਧੇਗਾ। ਅਤੇ ਇਸ ਦੇ ਨਾਲ ਕਰਨ ਦੇ ਨਾਲ ਤੁਹਾਡੇ ਖੇਤ ਵਿੱਚ ਹੁੰਮਸ ਨਹੀਂ ਪੈਦਾ ਹੁੰਦੀ। ਜਦੋਂ ਹੀ ਤੁਹਾਡਾ ਦੇਖਿਓ ਤੁਸੀਂ ਜੁਲਾਈ ਦਾ ਮਹੀਨਾ ਆਵੇਗਾ, ਆਪਣੇ ਮੌਸਮ ਦੇ ਵਿੱਚ ਹੁੰਮਸ ਭਰੀ ਗਰਮੀ ਹੋ ਜਾਂਦੀ ਆ, ਤਾਂ ਖੇਤਾਂ ਦੇ ਵਿੱਚ ਵੀ ਹੁੰਮਸ ਹੋ ਜਾਂਦੀ ਹੈ ਅਤੇ ਝੋਨੇ ਵਿੱਚ ਹੁੰਮਸ ਹੋ ਜਾਂਦੀ ਹੈ, ਪਰ ਸੁੱਕੇ ਕੱਦੂ ਵਾਲੇ ਵਿੱਚ ਝੋਨੇ ਵਿੱਚ ਹੁੰਮਸ ਨਹੀਂ ਆਵੇਗੀ, ਇਹ ਗੱਲ ਦਾ ਵੀ ਦਾਅਵਾ ਕੀਤਾ ਜਾਂਦਾ ਆ। ਇਸ ਦੇ ਨਾਲ ਹੀ ਕਿਸਾਨ ਭਰਾਵੋ, ਸੁੱਕਾ ਕੱਦੂ ਮੀਂਹ ਦੇ ਪਾਣੀ ਨੂੰ ਵੀ ਧਰਤੀ ਵਿੱਚ ਬਹੁਤ ਜਲਦੀ ਰੀਚਾਰਜ ਕਰਦਾ ਆ ਅਤੇ ਹੜ੍ਹਾਂ ਵਰਗੀਆਂ ਸਮੱਸਿਆਵਾਂ ਵੀ ਇਹਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਬੰਦ ਹੋ ਸਕਦੀਆਂ ਨੇ, ਜੇਕਰ ਸੁੱਕਾ ਕੱਦੂ ਚੱਲਦਾ ਰਿਹਾ ਤਾਂ। ਪਰ ਕਿਸਾਨ ਭਰਾਵੋ, ਇੱਕ ਇਹਦੇ ਹੁਣ ਜਿੱਥੇ ਇੰਨੇ ਮੈਂ ਤੁਹਾਨੂੰ ਚੰਗੇ ਗੁਣ ਦੱਸੇ ਨੇ ਅਤੇ ਇਹਦੇ ਇੱਕ ਆਪਾਂ ਨੈਗੇਟਿਵ ਪੁਆਇੰਟ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਨੈਗੇਟਿਵ ਸਭ ਤੋਂ ਪਹਿਲਾ ਪੁਆਇੰਟ ਇਹ ਆ ਵੀ ਇਹਦੇ ਵਿੱਚ ਕੱਖ ਵਗੈਰਾ ਬਹੁਤ ਹੁੰਦੇ ਨੇ। ਜਿੱਥੇ ਆਪਾਂ ਕੱਦੂ ਕਰਕੇ ਝੋਨਾ ਲਾ ਕੇ ਉਹਦੇ ਵਿੱਚ ਪਟੀਲਾ ਕੋਰ, ਬੂਟਾ ਕਲੋਰ, ਹੋਰ UPL ਵਰਗੀਆਂ ਹੋਰ ਦਵਾਈਆਂ ਬਹੁਤ ਪਾ ਦਿੰਦੇ ਹਾਂ ਕੱਖਾਂ ਦੇ ਲਈ, ਉਹ ਕੱਖ ਕੰਟਰੋਲ ਹੋ ਜਾਂਦੇ ਨੇ। ਪਰ ਜਿਹੜਾ ਸੁੱਕਾ ਕੱਦੂ ਆ, ਇਹਦੇ ਵਿੱਚ ਪਾਣੀ ਪਹਿਲੇ 10 ਦਿਨ ਬਹੁਤ ਘੱਟ ਖੜ੍ਹਦਾ ਆ, ਵਾਰ-ਵਾਰ ਪਾਣੀ ਪਾਉਣਾ ਪੈਂਦਾ ਆ, ਜਿਸ ਕਰਕੇ ਜਿਹੜੇ ਕੱਖ ਵਗੈਰਾ ਨੇ, ਨਦੀਨ ਨੇ, ਸੁੱਕੇ ਕੱਦੂ ਵਾਲੇ ਝੋਨੇ ਵਿੱਚ ਜ਼ਿਆਦਾ ਦੇਖਣ ਨੂੰ ਤੁਹਾਨੂੰ ਮਿਲ ਸਕਦੇ ਨੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਇਹ ਸਾਰੀਆਂ ਗੱਲਾਂ ਬਾਤਾਂ ਦੱਸ ਦਾਂਗੇ। ਜੇਕਰ ਤੁਸੀਂ ਨੇ ਸੁੱਕੇ ਕੱਦੂ ਵਾਲੇ ਆਪਣੀ ਇਹ ਇੱਕ ਕਿੱਲਾ ਦੇਖਣਾ ਹੋਵੇ ਤਾਂ ਤੁਸੀਂ ਆਪਣੇ ਪਿੰਡ ਦੰਦਰਾਲਾ ਢੀਂਡਸਾ ਵਿਖੇ, ਤਹਿਸੀਲ ਨਾਭਾ, ਨਾਭੇ ਵਾਲੀ ਸੜਕ 'ਤੇ ਆਪਣੇ ਪਿੰਡ ਦੰਦਰਾਲਾ ਢੀਂਡਸਾ ਵਿਖੇ ਆ ਕੇ ਦੇਖ ਸਕਦੇ ਹੋ। ਅਤੇ ਕਿਸਾਨ ਭਰਾਵੋ, ਇਹਦੇ ਉੱਪਰ ਡੀਜ਼ਲ ਵਗੈਰਾ ਦਾ ਖਰਚ ਤਾਂ ਬਰਾਬਰ ਹੀ ਆਉਂਦਾ ਆ, ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ, ਕਿਉਂਕਿ ਆਪਾਂ ਨੇ ਦੋ ਵਾਰੀ ਹਲ ਮਾਰੇ ਅਤੇ ਤਿੰਨ ਵਾਰੀ ਸੁਹਾਗਾ ਮਾਰਿਆ, ਦੋ ਵਾਰੀ ਸੁਹਾਗਾ ਆਪਾਂ ਐਕਸਟਰਾ ਫਿਰ ਮਾਰਤਾ, ਪੰਜ ਵਾਰੀ ਸੁਹਾਗਾ, ਦੋ ਵਾਰੀ ਹਲ, ਸੱਤ ਵਾਰੀ ਟਰੈਕਟਰ ਘੁੰਮ ਗਿਆ ਅਤੇ 15 ਲੀਟਰ ਤੇਲ ਜੌਂਡੀਅਰ ਟਰੈਕਟਰ ਨੇ ਖਾ ਲਿਆ ਅਤੇ ਇੱਕ ਕਿੱਲੇ ਦੇ ਵਿੱਚ। ਅਤੇ ਖਰਚਾ ਤਾਂ ਤਕਰੀਬਨ ਤਕਰੀਬਨ ਬਰਾਬਰ ਹੀ ਆ ਜਾਂਦਾ ਹੈ, ਖਰਚੇ ਵਾਲੀ ਕੋਈ ਵੱਧ ਘੱਟ ਵਾਲੀ ਗੱਲ ਨਹੀਂ। ਅਤੇ ਕਿਸਾਨ ਭਰਾਵੋ, ਜੇਕਰ ਤੁਸੀਂ ਸੁੱਕਾ ਕੱਦੂ ਕਰਨਾ ਹੋਵੇ ਤਾਂ ਪਹਿਲੇ ਸਾਲ ਤੁਸੀਂ ਸਿਰਫ 1 ਜਾਂ 2 ਕਿੱਲਾ ਹੀ ਕਰਕੇ ਵੇਖਿਓ ਵੀ ਤੁਹਾਡੀ ਧਰਤੀ ਸੁੱਕੇ ਕੱਦੂ ਵਾਲੀ ਹੈਗੀ ਆ ਜਾਂ ਨਹੀਂ। ਜਿਹੜੇ ਖੇਤਾਂ ਵਿੱਚ ਪਾਣੀ ਬਹੁਤ ਜਲਦੀ ਸੁੱਕਦਾ ਆ, ਉੱਥੇ ਸੁੱਕਾ ਕੱਦੂ ਨਾ ਕੀਤਾ ਜਾਵੇ, ਕਿਉਂਕਿ ਸੁੱਕਾ ਕੱਦੂ ਪਹਿਲੇ 10 ਦਿਨ ਤਾਂ ਪਾਣੀ ਜ਼ਿਆਦਾ ਹੀ ਖਾਂਦਾ ਆ, ਕਿਉਂਕਿ ਪਾਣੀ ਲਗਾਇਆ ਪਾਣੀ ਹੈ ਨਹੀਂ, ਪਾਣੀ ਲਗਾਇਆ ਪਾਣੀ ਹੈ ਨਹੀਂ, ਇੱਦਾਂ ਦੀ ਹੀ ਸਥਿਤੀ ਬਣੀ ਰਹਿੰਦੀ ਹੈ ਇਹਦੇ ਵਿੱਚ। ਤਾਂ ਕਰਕੇ ਹਰ ਇੱਕ ਕਿਸਾਨ ਭਰਾ ਇਹਦੇ ਨੂੰ ਸ਼ੁਰੂਆਤ ਹਾਲੇ ਇੰਨੀ ਜਲਦੀ ਵੱਡੇ ਹਾਈ ਲੈਵਲ 'ਤੇ ਨਾ ਕਰੇ, ਆਪਣੇ ਸਾਰੇ ਖੇਤਾਂ ਦੇ ਵਿੱਚ ਇੱਕ ਇੱਕ ਕਿੱਲਾ ਟਰੈਲ ਵਜੋਂ ਲਗਾ ਕੇ ਦੇਖ ਲਓ ਕਿ ਤੁਹਾਡੇ ਖੇਤ ਸੁੱਕੇ ਕੱਦੂ ਵਾਲੇ ਹੈਗੇ ਨੇ। ਜਿਵੇਂ ਕਿ ਸਿੱਧੀ ਬਿਜਾਈ ਵਾਲੇ ਖੇਤ ਬਹੁਤ ਘੱਟ ਨੇ, ਸਿੱਧੀ ਬਿਜਾਈ ਪੰਜਾਬ ਦੇ ਵਿੱਚ 1.5 ਜਾਂ 2% ਹੀ ਕੀਤੀ ਜਾਂਦੀ ਆ, ਪਰ ਪੂਰੇ ਪੰਜਾਬ ਦੇ ਵਿੱਚੋਂ ਕਾਮਯਾਬ ਨਹੀਂ ਹੋ ਪਾਈ। ਇਸ ਨਾ ਉਹ ਹੋਵੇ, ਸਿੱਧੀ ਬਿਜਾਈ ਝੋਨੇ ਦੀ ਪੰਜਾਬ ਵਿੱਚ ਕਾਮਯਾਬ ਨਹੀਂ ਹੋਣੀ, 1-2% ਤੱਕ ਹੀ ਕਾਮਯਾਬ ਆ, ਹਾਈ ਲੈਵਲ 'ਤੇ ਉਹ ਝੋਨੇ ਉੱਥੇ ਨਹੀਂ ਲੱਗ ਸਕਦਾ।
ਆਪਣੇ ਪਿੰਡ ਵੀ ਲੱਗਦਾ ਆ, ਪਰ 4-5 ਕਿੱਲੇ ਹੱਦ ਹੀ ਸਿੱਧੀ ਬਿਜਾਈ ਹੁੰਦੀ ਆ ਤੇ ਉਹਦੇ 'ਤੇ ਵੀ ਮਿਹਨਤ ਬਹੁਤ ਆ ਜਾਂਦੀ ਆ ਕੱਖ ਵਗੈਰਾ ਕੱਢਣ 'ਤੇ। ਸੁੱਕੇ ਕੱਦੂ ਵਿੱਚ ਵੀ ਕੱਖ ਵਗੈਰਾ ਦੀ ਸਮੱਸਿਆ ਜਿਹੜੀ ਆ ਆ ਸਕਦੀ ਆ। ਤੇ ਕਿਸਾਨ ਭਰਾਵੋ, ਇਹਦੇ ਵਿੱਚ ਝੋਨੇ ਦਾ ਝਾੜ ਜ਼ਿਆਦਾ ਨਿਕਲਣ ਦਾ ਕਾਰਨ ਇਹ ਹੁੰਦਾ ਵੀ ਇੱਕ ਤਾਂ ਇਹਦੇ ਵਿੱਚ ਦੇਖੋ ਉੱਲੀ ਦੀ ਸਮੱਸਿਆ ਚੱਕੀ ਜਾਣੀ ਆ, ਕੋਈ ਵੀ ਤੁਹਾਡੇ ਝੋਨੇ ਨੂੰ ਫੰਗਸ ਵਗੈਰਾ ਨਹੀਂ ਪਵੇਗੀ। ਦੂਸਰਾ, ਤੁਹਾਡਾ ਝੋਨਾ 10 ਦਿਨ ਪਹਿਲਾਂ ਤਿਆਰ ਹੋ ਜਾਵੇਗਾ। ਇੱਦਾਂ ਦੀਆਂ ਗੱਲਾਂ ਸੁਣਨ ਵਿੱਚ ਆ ਰਹੀਆਂ ਨੇ। ਚਲੋ ਆਪਣਾ ਇੱਕੇ ਘੇਰਾ, 3 ਕਿੱਲੇ ਆਪਾਂ ਨੇ ਗਿੱਲੇ ਕੱਦੂ ਦੇ ਕਰਤੇ, 1 ਕਿੱਲਾ ਸੁੱਕੇ ਕੱਦੂ ਦਾ ਕਰਤਾ ਤੇ ਆਪਾਂ ਨੂੰ ਸਾਰਾ ਪਤਾ ਲੱਗ ਜਾਵੇਗਾ। ਇਸ ਕਰਕੇ ਕਿਸਾਨ ਭਰਾਵੋ, ਆਪਾਂ ਜਿੰਨੀਆਂ ਵੀ ਤੁਹਾਡੇ ਨਾਲ ਆਪਾਂ ਵੀਡੀਓ ਵਗੈਰਾ ਸ਼ੇਅਰ ਕਰਦੇ ਹਾਂ, ਆਪਾਂ ਖੁਦ ਦੇ ਤਜਰਬੇ ਪ੍ਰੈਕਟੀਕਲ ਕਰਕੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਦਾਂ ਐਵੇਂ ਕਿਸੇ ਦੇ ਕਹੇ ਸੁਣੇ ਤੇ ਆਪਾਂ ਕੋਈ ਵੀ ਵੀਡੀਓ ਨਹੀਂ ਪਾਉਂਦੇ ਹੈਗੇ। ਜੋ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਸੱਚ ਦੱਸਦੇ ਹਾਂ। ਜੇ ਕੋਈ ਚੰਗੀ ਚੀਜ਼ ਆ ਚੰਗਾ ਕਹਿਣਾ, ਜੇ ਕੋਈ ਮਾੜੀ ਚੀਜ਼ ਆ ਉਹਨੂੰ ਮਾੜਾ ਵੀ ਜ਼ਰੂਰ ਕਹਿਣਾ ਆ। ਤੇ ਦੋਸਤੋ, ਤੁਸੀਂ ਆਪਣੀ ਵੀਡੀਓ ਹੋਰ ਲੋਕਾਂ ਦੇ ਨਾਲ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਮੈਂ ਇਹੀ ਵੀਡੀਓ ਵਿੱਚ ਐਂ ਕਹਿ ਦਿੰਦਾ ਸੁੱਕਾ ਕੱਦੂ ਕਰ ਦਿਓ ਜੀ, ਸੁੱਕੇ ਕੱਦੂ ਦੇ ਫਾਇਦੇ ਹੀ ਫਾਇਦੇ ਨੇ, ਐਂ ਕਰ ਦਿਓ, ਐਂ ਕਰ ਦਿਓ, ਫਿਰ ਤੁਸੀਂ ਨੇ ਜ਼ਰੂਰ ਸਾਰਿਆਂ ਨੂੰ ਵੀਡੀਓ ਵੰਡ ਦੇਣੀ ਸੀ, ਲੋ ਜੀ ਸੁੱਕਾ ਕੱਦੂ ਤਾਂ ਬਹੁਤ ਵਧੀਆ ਚੀਜ਼ ਆ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ। ਪਰ ਮੈਂ ਜੋ ਗੱਲ ਕਰ ਰਿਹਾ ਤੱਤਾਂ ਦੇ ਆਧਾਰ 'ਤੇ ਕਰ ਰਿਹਾ, ਜੋ ਚੀਜ਼ ਸੱਚ ਆ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ, ਗਲਤ ਚੀਜ਼ ਕਦੇ ਵੀ ਸ਼ੇਅਰ ਨਹੀਂ ਕਰਦੇ। ਲੈ ਇਹਦੇ ਨਾਲ ਇਹਦਾ ਪਤਾ ਲੱਗਣਾ ਹੁਣ, ਜਦੋਂ ਇਹ ਲੀਹ ਦਿਖਣੋਂ ਹਟ ਜੂਗੀ ਬੁਲਟ ਦੀ, ਜਦੋਂ ਫੇਰ ਪਤਾ ਲੱਗੂ ਵੀ ਹਾਂ ਜੰਮ ਗਿਆ। ਉਹ ਦੂਰ ਤੱਕ ਗੇੜਾ ਕੱਢ ਗਿਆ ਯਾਰ, ਤਾਂ ਹੀ ਪਤਾ ਲੱਗੂਗਾ। ਜਦੋਂ ਲੀਹਾਂ ਜਿਹੀਆਂ ਪੈਣੋਂ ਬੰਦ ਹੋ ਜਾਣਗੀਆਂ ਫੇਰ ਹੋਰ ਹੋਊਗਾ। ਹੁਣ ਤਿੰਨ ਵਾਰੀ ਫੇਰਿਆ ਗਿਆ ਨਾ, ਦੋ ਵਾਰੀ ਹੋਰ ਫੇਰਨਾ ਪਊਗਾ, ਫੇਰ ਸੈੱਟ ਆਊਗਾ। ਕਿਵੇਂ ਆ? ਹਾਲੇ ਨਹੀਂ ਹੋਇਆ। ਲੋ ਜੀ ਦੋਸਤੋ, ਦੇਖ ਲਓ ਵੀ ਪੰਜ ਵਾਰੀ ਸੁਹਾਗਾ ਮਾਰੇ ਤੇ ਐਵੇਂ ਦਾ ਤਿਆਰ ਹੋ ਚੁੱਕਿਆ ਸੀ ਆਪਣਾ ਇਹ ਕੈੜਾ। ਤਾਂ ਐਨ ਪੂਰਾ ਜਮਾਤਾ ਸੀ ਪੂਰੀ ਚੰਗੀ ਤਰ੍ਹਾਂ। ਤੇ ਲੈ, ਬਸ ਪੈਰ ਇੰਨਾ ਕੁ ਜਾਂਦਾ ਹੁਣ ਤਾਂ, ਐਨ ਜੰਮਿਆ ਪਿਆ, ਚਾਹੇ ਭੱਜਿਆ ਨੱਠਿਆ ਫਿਰੀ ਚੱਲ, ਐਨ ਜਮਾਤਾ ਪੰਜ ਵਾਰੀ ਫੇਰੇ ਤੇ। ਪੰਜ ਵਾਰੀ ਸੁਹਾਗਾ ਕਾਫੀ ਜੰਮ ਗਿਆ ਤੇ ਆਪਾਂ ਨੇ ਛੱਡਤਾ ਹੁਣ ਇਹ 'ਚ ਪਾਣੀ। ਪਾਣੀ ਤਕਰੀਬਨ ਐਨ ਜਿਵੇਂ ਨਾ ਕੰਪਿਊਟਰ ਦੇ ਨਾਲ ਲੱਗਿਆ ਹੁੰਦਾ ਨਾ, ਕੰਪਿਊਟਰ ਕਰਾਹ ਤੋਂ ਬਾਅਦ ਪਾਣੀ ਆਉਂਦਾ ਹੁੰਦਾ, ਐਵੇਂ ਆ ਰਿਹਾ। ਇੱਕ ਨੱਕਾ ਉੱਧਰੋਂ ਛੱਡਤਾ ਸੀ, ਇੱਕ ਨੱਕਾ ਇੱਧਰੋਂ ਛੱਡਤਾ ਸੀ। ਤੇ ਬਾਕੀ ਵੇਖਦੇ ਹਾਂ ਇਹਦਾ ਕਿਵੇਂ ਰਿਸਪੌਂਸ ਆਉਂਦਾ, ਤੁਹਾਨੂੰ ਸਾਰਾ ਦੱਸ ਦਾਂਗੇ। ਪਰ ਇਹ ਤਜਰਬੇ ਕਿਸਾਨ ਭਰਾਵੋ ਕਹੇ ਸੁਣੇ ਤੇ ਜਲਦੀ ਕਰੇ ਨਾ। ਮੈਂ ਪਿਛਲੇ 3-4 ਸਾਲਾਂ ਤੋਂ ਸੋਚਦਾ ਕਰ ਰਿਹਾ ਸੀ ਤੇ ਐਤਕੀਂ ਆਪਾਂ ਇਹ ਤਜਰਬਾ ਕਰਿਆ, ਐਤਕੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਤੁਸੀਂ ਅਗਲੇ ਸਾਲ ਕਰ ਲਿਓ। ਪਰ ਕਿਤੇ ਮੇਰੀ ਰੀਸੋ ਰੀਸ ਕਿਤੇ ਐਤਕੀਂ ਤੁਸੀਂ ਕਰ ਲਵੋ, ਗਾਹਾਂ ਪਾਣੀ ਨਾ ਖੜ੍ਹੇ, ਫਿਰ ਦੇਖੀ ਚੱਲੋ ਵੀ ਆਹ Jhajj agriculture ਵਾਲੇ ਕਿੱਥੇ ਨੇ, ਇਹਨਾਂ ਨੂੰ ਕੰਨ ਤੋਂ ਫੜੀਏ, ਇਹਨਾਂ ਨੇ ਸਾਨੂੰ ਕਿਹਾ ਸੀ ਭਾਈ ਸੁੱਕਾ ਕੱਦੂ ਕਰ ਲਓ, ਹੈ ਨਾ। ਇਸ ਲਈ ਤੁਸੀਂ ਅਗਲੇ ਸਾਲ ਕਰ ਲਿਓ ਤਜਰਬੇ, ਐਤਕੀਂ ਸਾਨੂੰ ਕਰਕੇ ਵੇਖ ਲੈਣ ਦਿਓ, ਫਿਰ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਾਂਗੇ ਜਿਵੇਂ ਵੀ ਹੋਵੇ ਗੱਲਬਾਤ। ਆਪਾਂ ਵੀ ਕੋਈ ਬਾਹਲਾ ਨਹੀਂ ਕਰਿਆ, ਬਸ ਆਹੀ ਆ ਜਿਹੜਾ 1 ਕਿੱਲਾ ਕਰਿਆ ਆ, ਸਵਾ ਕਿੱਲਾ ਕਹਿ ਲਓ ਚਾਹੇ ਇਹਨੂੰ, ਬਸ ਇਹੀ ਇੰਨਾ ਕੁ ਥੋਂ ਕਰਿਆ ਆ, ਜ਼ਿਆਦਾ ਨਹੀਂ ਕਰਿਆ। ਤੇ ਪਾਣੀ ਵਧੀਆ ਇੱਕਸਾਰ ਆ ਰਿਹਾ, ਹੁਣ ਇਹਦੇ ਵਿੱਚ ਆਪਾਂ ਝੋਨਾ ਲਗਵਾ ਦਾਂਗੇ ਨਾਲ ਦੀ ਨਾਲੇ। ਤੇ ਕਹਿੰਦੇ ਆ ਵੀ ਫਿਰ ਇਹਨੇ ਪਾਣੀ ਨਹੀਂ ਖਾਣਾ ਹੈਗਾ, ਬਸ ਇੱਥੇ ਹੀ ਪਾਣੀ ਦਾ ਜਿਹੜਾ ਰੁੱਖ ਆ ਉਹ ਖੜ੍ਹ ਜਾਣਾ ਆ। ਜਿਹੜਾ ਮਾੜੀਆਂ ਮੋਟੀਆਂ ਲਾਈਨਾਂ ਹੀ ਦਿਖਦੀਆਂ ਨੇ, ਇਹ ਹੱਥ ਵਾਲਾ ਜਿਹੜਾ ਹੁੰਦਾ ਫੋੜਾ ਜਿਹਾ, ਉਹਦੇ ਨਾਲ ਆਪਾਂ ਕਰ ਦਾਂਗੇ ਸੈਟਿੰਗ। ਤੇ ਵੱਟਾਂ ਨੂੰ ਆਲੇ ਦੁਆਲੇ ਮਿੱਟੀ ਤਾਂ ਲਾਉਣੀ ਪੈਣੀ ਵਾ, ਉਹ ਵੱਟ ਤੇ ਆਲੇ ਦੁਆਲੇ ਸਾਰੇ ਮਿੱਟੀ ਵਗੈਰਾ ਲਗਾ ਦਾਂਗੇ, ਉਹੀ ਸਿਸਟਮ ਆ ਬਾਕੀ ਤਾਂ ਸਾਰਾ। ਬਸ ਹੁਣ ਗਿੱਲੇ ਵਿੱਚ ਟਰੈਕਟਰ ਨਹੀਂ ਵਾੜੀਦਾ, ਪਹਿਲਾਂ ਪਹਿਲਾਂ ਟਰੈਕਟਰ ਦਾ ਕੰਮ ਸਾਰਾ ਨਿਬੜ ਗਿਆ, ਬਸ ਫਰਕ ਇੰਨਾ ਕੁ ਆ, ਹੋਰ ਕੋਈ ਫਰਕ ਨਹੀਂ ਹੈਗਾ। ਧਰਤੀ ਦੇਖ ਲਓ ਜੀ, ਪਾਣੀ ਕਿਵੇਂ ਪੀ ਰਹੀ ਆ, ਬੁਰਬਲੇ ਨਿਕਲ ਰਹੇ ਨੇ ਐ, ਸ਼ਾਇਦ ਤੁਹਾਨੂੰ ਦਿਖਦੇ ਹੋਣ ਸਕਰੀਨ ਤੇ। ਇਹ ਆਹ ਵੇਖੋ, ਬੁਰਬਲੇ ਨਿਕਲ ਨਿਕਲ ਕੇ ਧਰਤੀ ਪਾਣੀ ਪੀਣ ਲੱਗੀ ਹੋਈ ਆ। ਇਹ ਆਹ ਵੇਖੋ ਜੀ, ਐਵੇਂ ਪਾਣੀ ਪੀ ਰਹੀ ਆ ਧਰਤੀ, ਪਿਆਸੀ ਆ ਧਰਤੀ ਬਹੁਤ ਜ਼ਿਆਦਾ। ਬਹੁਤ ਮਹੀਨਿਆਂ ਦੇ ਮਹੀਨੇ ਹੋ ਗਏ ਪਾਣੀ ਪੀਤੇ ਨੂੰ ਇਹਨੇ, ਇੰਨਾ ਟਾਈਮ ਹੋ ਗਿਆ ਪਾਣੀ ਪੀਤੇ ਨੂੰ, ਤੇ ਹੁਣ ਪਾਣੀ ਪੀਣਾ ਹੀ ਆ ਧਰਤੀ ਨੇ। ਤੇ ਕਿਸਾਨ ਭਰਾਵੋ, ਅੱਜ ਹੈਗਾ ਦੂਸਰਾ ਦਿਨ, ਸੁੱਕਾ ਕੱਦੂ ਕਰੇ ਨੂੰ ਇੱਕ ਦਿਨ ਹੋ ਚੁੱਕਿਆ ਤੇ ਪਾਣੀ ਇਹਦੇ ਵਿੱਚ ਹੈ ਹੀ ਨਹੀਂ। ਹਾਲੇ ਤਾਂ ਝੋਨਾ ਲਗਾਉਣਾ ਸੀ ਭਈਆਂ ਨੇ ਆਪਣਿਆਂ ਨੇ, ਪਰ ਪਾਣੀ ਇਹਦੇ ਵਿੱਚ ਹੈ ਨਹੀਂ। ਤੇ ਕੁਝ ਲਾਈਟ ਵੀ ਬਹੁਤ ਘੱਟ ਆਈ ਆ, ਤੇ ਜਿਹੜੀ ਲਾਈਟ ਆ ਪਤਾ ਨਹੀਂ ਕੀ ਚੱਕਰ ਪੈ ਗਿਆ। ਅੱਜ ਮਿਤੀ 26 ਜੂਨ ਨੂੰ, 26 ਜੂਨ ਨੂੰ ਬਹੁਤ ਘੱਟ ਲਾਈਟ ਆ ਰਹੀ ਹੈ। ਤੇ ਇੱਧਰ ਝੋਨੇ ਵਿੱਚ ਵੀ ਪਾਣੀ ਘੱਟ ਹੀ ਆ ਆਪਣੇ। ਦੇਖਦੇ ਹਾਂ ਕੀ ਬਣਦਾ ਦੁਬਾਰੇ, ਕੀ ਪਤਾ ਜਨਰੇਟਰ ਵਗੈਰਾ ਲਾਉਂਦੇ ਨੇ ਪੈਣ, ਫਿਰ ਦੇਖਦੇ ਹਾਂ ਕੀ ਬਣਦਾ ਆ। ਲੋ ਜੀ ਕਿਸਾਨ ਭਰਾਵੋ, ਅੱਜ ਉਹ ਘੜੀ ਆ ਚੁੱਕੀ ਆ ਜਦੋਂ ਹੁਣ ਆਪਾਂ ਸੁੱਕੇ ਕੱਦੂ ਦੇ ਵਿੱਚ ਝੋਨਾ ਲਗਾਉਣ ਜਾ ਰਹੇ ਹਾਂ। ਅੱਜ ਤੀਸਰਾ ਦਿਨ ਹੋ ਚੁੱਕਿਆ, ਬਹੁਤ ਔਖੀ ਲਾਈਟ ਆਈ ਆ। ਲਾਈਟ 2-4 ਘੰਟੇ ਹੀ ਰਹਿ ਗਈ ਸੀ ਤੇ ਲਾਈਟ ਘੱਟ ਆਉਣ ਕਰਕੇ ਕੱਦੂ ਵਿੱਚ ਪਾਣੀ ਘੱਟ ਗਿਆ ਸੀ। ਤੇ ਸੁੱਕੇ ਕੱਦੂ ਵਿੱਚ ਜਦੋਂ ਪਾਣੀ ਪੂਰਾ ਹੋ ਜਾਵੇਗਾ, ਉਦੋਂ ਹੀ ਝੋਨਾ ਲੱਗੇਗਾ। ਦੇਖੋ ਹੁਣ ਦੁਬਾਰੇ ਫਿਰ ਪਾਣੀ ਛੱਡਿਆ ਆ ਤੇ ਹੁਣ ਲੇਬਰ ਇਹਦੇ ਵਿੱਚ ਝੋਨਾ ਲਗਾਉਣਾ ਸ਼ੁਰੂ ਕਰੇਗੀ। ਦੇਖਦੇ ਹਾਂ ਕੀ ਰਿਸਪੌਂਸ ਆਉਂਦਾ ਇਹਦਾ।
ਆਓ ਜੀ ਦੀਪੀ ਜੀ, ਕੀ ਹਾਲ?
ਕਿਸਾਨ ਭਰਾਵੋ, ਝੋਨਾ ਲੱਗ ਰਿਹਾ ਸੁੱਕੇ ਕੱਦੂ ਦੇ ਵਿੱਚ, ਤੁਸੀਂ ਦੇਖ ਪਾ ਰਹੇ ਹੋ, ਤੇ ਪਾਣੀ ਦਾ ਭਰ ਗਿਆ ਤਕਰੀਬਨ। ਤੇ ਇਹਦੇ ਵਿੱਚ ਨਾ ਪੈੜਾਂ ਜਿਹੀਆਂ ਹੋਈ ਜਾ ਰਹੀਆਂ ਨੇ, ਜਿਵੇਂ ਜਿਵੇਂ ਲੇਬਰ ਝੋਨਾ ਲਗਾਈ ਜਾ ਰਹੀ ਹੈ, ਪੈੜਾਂ ਹੋਈ ਜਾ ਰਹੀਆਂ ਨੇ। ਪਰ ਇਹ ਹੌਲੀ ਹੌਲੀ ਜਿਵੇਂ ਜਿਵੇਂ ਪਾਣੀ ਇਹਨੂੰ ਆਈ ਚੱਲਣਗੇ ਤੇ ਇਹਨੇ ਸੈੱਟ ਹੋਈ ਚੱਲਣਾ ਆ, ਕਿਉਂਕਿ ਇਹਦੇ ਵਿੱਚ ਕੋਈ ਰੇਗ ਵਗੈਰਾ ਨਹੀਂ ਹੁੰਦੀ ਹੈਗੀ ਤਾਂ ਜੋ ਪੈੜਾਂ ਲੇਬਰ ਦੀਆਂ ਭਰ ਸਕਣ। ਪਰ ਇੱਦਾਂ ਥੋੜ੍ਹਾ ਥੋੜ੍ਹਾ ਦਿਖਣਗੀਆਂ ਪੈੜਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਦਿਖਣਗੀਆਂ। ਜੇਕਰ ਤੁਸੀਂ ਵੀ ਜਦੋਂ ਸੁੱਕਾ ਕੱਦੂ ਕਰੋਗੇ ਤਾਂ ਥੋੜ੍ਹਾ ਇੱਦਾਂ ਦਿਖੇਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਸੁਹਾਗੇ ਦੀਆਂ ਲਾਈਨਾਂ ਵੀ ਜ਼ਰੂਰ ਦਿਖਣਗੀਆਂ, ਪਰ ਝੋਨਾ ਤੁਹਾਡਾ ਇੱਕ ਵਾਰੀ ਪ੍ਰੋਪਰ ਲੱਗ ਜਾਵੇਗਾ ਤੇ ਉਸ ਤੋਂ ਬਾਅਦ 2 ਦਿਨਾਂ ਬਾਅਦ ਇਹ ਸਾਰਾ ਜਿਹੜੀ ਹੇਠੋਂ ਧਰਤੀ ਆ ਸੈੱਟ ਹੋ ਜਾਵੇਗੀ ਤੇ ਪਾਣੀ ਨਿੱਤਰਵਾਂ ਹੋ ਜਾਵੇਗਾ। ਤੇ ਕਿਸਾਨ ਭਰਾਵੋ, ਇਹ ਆਪਣਾ ਝੋਨਾ PR 126 ਆ ਤੇ ਇਹ ਸੰਘਣਾ ਹੀ ਲਗਵਾਇਆ ਜਾਵੇ। ਕਦੇ ਵੀ ਇਹਨੂੰ ਪੂਸਾ ਦੀ ਤਰ੍ਹਾਂ ਜਾਂ ਹੋਰ ਕਿਸੇ ਝੋਨੇ ਦੀ ਤਰ੍ਹਾਂ ਇਹਨੂੰ ਸਿੱਧਾ ਨਾ ਲਗਵਾਇਓ, ਇਹ ਪੂਰਾ ਗਿੱਠ ਤੇ ਹੀ ਲੱਗਣਾ ਚਾਹੀਦਾ ਆ, ਗਿੱਠ ਤੋਂ ਵੀ ਅੰਦਰ ਹੀ ਹੋਵੇ। ਤੁਹਾਡਾ ਇਹ ਝੋਨਾ 7 ਇੰਚ ਤੇ ਲੱਗਣਾ ਚਾਹੀਦਾ ਹੈ, 7 ਬਾਈ 7 ਇੰਚ ਤੇ, ਤੇ ਸੰਘਣਾ ਹੀ ਲਗਵਾਇਓ।
ਹਾਂਜੀ ਦੋਸਤੋ, ਤੁਸੀਂ ਨੇ ਦੇਖ ਹੀ ਲਿਆ ਵੀ ਆਪਾਂ ਨੇ ਸੁੱਕਾ ਕੱਦੂ ਕਿਵੇਂ ਕਿਵੇਂ ਕਰਿਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਦੱਸਤਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਆਖਰੀ ਪਲਾਂ ਤੇ ਇਹਦੇ ਵਿੱਚ ਝੋਨਾ ਲੱਗਣ ਜਾ ਰਿਹਾ ਤੇ ਤੁਹਾਨੂੰ ਕਿਤੇ ਕਿਤੇ ਸੁਹਾਗੇ ਦੀਆਂ ਲਾਈਨਾਂ ਨਜ਼ਰ ਆਉਂਦੀਆਂ ਹੋਣਗੀਆਂ, ਪਰ 98% ਮੈਂ ਕਹਿ ਸਕਦਾ, 98% ਤੁਹਾਨੂੰ ਗਿੱਲੇ ਜਿਹੜਾ ਕੱਦੂ ਹੁੰਦਾ ਤੇ ਸੁੱਕਾ ਕੱਦੂ ਹੁੰਦਾ, 98% ਨਹੀਂ ਪਤਾ ਲੱਗਣਾ, 98% ਉਵੇਂ ਦਾ ਉਵੇਂ ਜਿਵੇਂ ਵੀ ਹੋ ਗਿਆ। ਆਪਣਾ ਝੋਨਾ ਚੰਗਾ ਰਹਿੰਦਾ ਹੈ, ਮੰਦਾ ਰਹਿੰਦਾ ਹੈ, ਆਪਾਂ ਤੁਹਾਨੂੰ ਵਲੌਗਿੰਗ ਦੇ ਵਿੱਚ ਦੱਸਦੇ ਰਹਾਂਗੇ। ਤੁਸੀਂ ਆਪਣੇ Jhajj agriculture ਚੈਨਲ ਤੇ ਜੁੜੇ ਰਹੋ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਜੀ।